ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ, ਜਿੰਨੇ ਵੀ ਫੇਸਬੁੱਕ ਪੇਜ ਤੇ YouTube channel Pendu Zimidar ਦੇ ਰਾਹੀਂ ਇਸ ਵੀਡੀਓ ਨੂੰ ਦੇਖ ਰਹੇ ਹੋ, ਸਾਰਿਆਂ ਦਾ ਸਵਾਗਤ ਕਰਦੇ ਹਾਂ ਦੋਸਤੋ। ਅੱਜ ਆਪਾਂ ਤੁਹਾਨੂੰ ਬਹਿਬਲ ਸਟੱਡ ਫਾਰਮ ਦਾ ਮਾਰਵਾੜੀ ਘੋੜਾ ਅਲੀਰਾਜ ਕਾਂਟਾ ਦਿਖਾ ਰਹੇ ਹਾਂ। ਦੋਸਤੋ, ਤੁਸੀਂ ਸਾਰੇ ਲੈਜੈਂਡ ਮਾਰਵਾੜੀ ਘੋੜੇ ਕਾਲੇ ਕਾਂਟੇ ਨੂੰ ਤਾਂ ਜਾਣਦੇ ਹੀ ਹੋ। ਸੋ ਉਸੇ ਘੋੜੇ ਦਾ ਇਹ ਬੱਚਾ ਗਾ ਕਾਲੇ ਕਾਂਟੇ ਦਾ, ਤੇ ਬਹਿਬਲ ਸਟੱਡ ਫਾਰਮ ਦੇ ਉੱਤੇ ਹੀ ਇਹ ਬਰੀਡ ਹੋਇਆ। ਇਹਦੇ ਓਨਰ ਨੇ ਸੁਰਜੀਤ ਸਿੰਘ ਬਹਿਬਲ ਜੀ। ਜੇ ਦੋਸਤੋ ਆਪਾਂ ਇਹਦੀ ਮਾਂ ਵਾਲੇ ਪਾਸਿਓਂ ਖਾਨਦਾਨ ਦੀ ਗੱਲ ਕਰੀਏ ਤਾਂ ਬੜੀ ਫੇਮਸ ਪੁਰਾਣੀ ਬਲੱਡ ਲਾਈਨ ਦੀ ਮਾਰਵਾੜੀ ਘੋੜੀ ਅੰਕਲ ਜੀ ਦੇ ਘਰ ਹੁੰਦੀ ਸੀ। ਸੋ ਉਸੇ ਘੋੜੀ ਦਾ ਇਹ ਬੱਚਾ ਗਾ। ਪਿਓ ਬਾਰੇ ਤਾਂ ਤੁਹਾਨੂੰ ਆਪਾਂ ਇਹਦੇ ਦੱਸ ਹੀ ਦਿੱਤਾ। ਬਾਕੀ ਉਮਰ ਹਾਲੇ ਇਹਦੀ ਤਿੰਨ ਸਾਲ ਹੀ ਹੋਈ ਆ, ਆਪਾਂ ਇਹਨੂੰ ਉਮਰ ਦੇ ਹਿਸਾਬ ਨਾਲ ਵਛੇਰਾ ਹੀ ਕਹਾਂਗੇ। ਤੇ ਪਰ ਕਹਿੰਦੇ ਕਹਾਉਂਦੇ ਘੋੜਿਆਂ ਨੂੰ ਇਹ ਮਾਤ ਪਾਉਣ ਲੱਗ ਗਿਆ, ਕਿਉਂਕਿ ਇੱਕ ਤਾਂ ਹਾਈਟ ਬਹੁਤ ਚੰਗੀ ਕਰ ਗਿਆ, ਛਿਆਹਠ ਇੰਚ ਹਾਈਟ ਹੁਣ ਇਹਦੀ ਹੋ ਗਈ ਆ, ਤੇ ਬਾਕੀ ਬਾਡੀ ਬਹੁਤ ਜ਼ਿਆਦਾ ਚੰਗੀ ਆ। ਬੜਾ ਖੁੱਲ੍ਹਾ ਘੋੜਾ ਬਣ ਕੇ ਤਿਆਰ ਹੋਇਆ ਤੇ ਹਾਲੇ ਹੋ ਵੀ ਰਿਹਾ, ਕਿਉਂਕਿ ਜਿਵੇਂ ਆਪਾਂ ਨੂੰ ਪਤਾ ਹੀ ਆ ਵੀ ਪੰਜ ਸਾਲ ਉਮਰ ਤੱਕ ਘੋੜੇ ਹਾਈਟ ਤੇ ਬਾਡੀ ਬਣਾਉਂਦੇ ਰਹਿੰਦੇ ਆ। ਸੋ ਉਸ ਹਿਸਾਬ ਦੇ ਨਾਲ ਇਹਨੇ ਬਹੁਤ ਵੱਡਾ ਘੋੜਾ ਬਣ ਕੇ ਤਿਆਰ ਹੋਣਾ। ਬਾਕੀ ਸੁਹੱਪਣ ਵਾਲੇ ਪੱਖ ਤੋਂ ਵੀ ਜੇ ਆਪਾਂ ਦੇਖੀਏ, ਇੱਕ ਤਾਂ ਮਾਰਕਿੰਗ ਬੜੀ ਜ਼ਿਆਦਾ ਸੋਹਣੀ ਹੈ ਇਹਦੀ, ਤਿੰਨ ਪੈਰ ਚਿੱਟੇ ਆ, ਮੱਥੇ 'ਤੇ ਬਹੁਤ ਸੋਹਣਾ ਫੁੱਲ ਆ, ਬਾਕੀ ਕੰਨ ਬਹੁਤ ਜ਼ਿਆਦਾ ਛੋਟਾ, ਸ਼ੌਕੀਨ ਕੰਨ ਆ ਦੋਸਤੋ। ਗਰਦਨ ਦੀ ਲੰਬਾਈ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਨੈਕ ਪ੍ਰੋਫਾਈਲ ਆ ਇਹਦੀ, ਬਾਡੀ ਦਾ ਬੜਾ ਖੁੱਲ੍ਹਾ ਹੈਗਾ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਸ ਘੋੜੇ ਦੇ ਬੜੇ ਸ਼ਾਨਦਾਰ ਰਿਜ਼ਲਟ ਦੇਖਣ ਨੂੰ ਮਿਲਣਗੇ। ਬਹੁਤ ਚੰਗੀਆਂ ਚੰਗੀਆਂ ਘੋੜੀਆਂ ਇਹ ਤੋਂ ਹੁਣ ਤੱਕ ਮੇਟ ਹੋ ਚੁੱਕੀਆਂ ਨੇ, ਕਿਉਂਕਿ ਘੋੜਾ ਆਪ ਬਹੁਤ ਜ਼ਿਆਦਾ ਚੰਗਾ ਆ। ਪਿੱਠ ਪੁੜਾ ਤੁਸੀਂ ਇਹਦਾ ਦੇਖ ਸਕਦੇ ਹੋ, ਸੁੰਬਾਂ ਦੀ ਮਜ਼ਬੂਤੀ, ਗਿੱਟੇ ਗੋਡਿਆਂ ਦੀ ਮਜ਼ਬੂਤੀ, ਬਾਕੀ ਵੇਲ ਆ ਜਿਹੜੀ ਇਹਦੀ, ਕਿਸੇ ਪਾਸਿਓਂ ਕੋਈ ਘਾਟ ਨਹੀਂ, ਹਰ ਪੱਖ ਤੋਂ ਘੋੜਾ ਪੂਰਾ ਗਾ। ਸਾਰੇ ਜਿਹੜੇ ਮਾਰਵਾੜੀ ਕਰੈਕਟਰ ਹੁੰਦੇ ਆ, ਜਿਹੜੇ ਸ਼ੋਆਂ ਦੇ ਵਿੱਚ ਦੇਖੇ ਜਾਂਦੇ ਆ, ਉਹਨਾਂ ਸਾਰਿਆਂ ਨੂੰ ਵੀ ਇਹ ਪੂਰਾ ਕਰਦਾ ਦੋਸਤੋ। ਤੇ ਪਿੱਛੇ ਜੇ ਇਹ ਸ਼ੋਅ ਦੇ ਵਿੱਚ ਵੀ ਲੱਗਿਆ ਸੀਗਾ ਘੋੜਾ, ਉੱਥੇ ਇਹਦੀ ਫਸਟ ਪੋਜੀਸ਼ਨ ਆਈ ਸੀਗੀ ਫਰੀਦਕੋਟ ਸ਼ੋਅ ਦੇ ਉੱਤੇ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਸਟੱਡ ਸਰਵਿਸ ਇਹਦੀ ਲੈਣਾ ਚਾਹੁੰਦਾ, ਘੋੜੀ ਮੇਟ ਕਰਾਉਣਾ ਚਾਹੁੰਦਾ, ਤਾਂ ਸੁਰਜੀਤ ਸਿੰਘ ਜੀ ਬਹਿਬਲ ਦਾ ਕੰਟੈਕਟ ਨੰਬਰ ਤੁਸੀਂ ਨੋਟ ਕਰ ਲਓ, ਅਠਾਨਵੇਂ ਸੱਤ ਪੱਚੀ ਪੰਤਾਲੀ।
ਚਾਰ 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 ਇਹ ਨੰਬਰ ਸਕਰੀਨ ਦੇ ਉੱਪਰ ਵੀ ਡਿਸਪਲੇ ਕੀਤਾ ਗਿਆ ਹੈਗਾ। ਬਾਕੀ ਘੋੜੇ ਦੇ ਵਿੱਚ ਅਗਰੈਸ਼ਨ ਬਹੁਤ ਜ਼ਿਆਦਾ ਆ। ਇਹਦੀ ਜਿਹੜੀ ਮੀਟਿੰਗ ਫੀਸ ਆ ਦੋਸਤੋ, ਇਕਵੰਜਾ ਹਜ਼ਾਰ ਰੁਪਈਆ ਰੱਖੀ ਗਈ ਆ। ਸੋ ਆਉਣ ਵਾਲੇ ਟਾਈਮ ਦੇ ਵਿੱਚ ਬੜੇ ਹੀ ਸ਼ਾਨਦਾਰ ਰਿਜ਼ਲਟ ਇਸ ਘੋੜੇ ਦੇ ਤੁਹਾਨੂੰ ਦੇਖਣ ਨੂੰ ਮਿਲਣਗੇ ਦੋਸਤੋ। ਇੱਕ ਵਾਰ ਮੈਂ ਤੁਹਾਨੂੰ ਡਿਟੇਲ ਫੇਰ ਕਨਫਰਮ ਕਰ ਦਿੰਨਾ। ਲੈਜੈਂਡ ਘੋੜੇ ਕਾਲੇ ਕਾਂਟੇ ਦਾ ਬੱਚਾ ਇਹ, ਮਾਂ ਇਹਦੀ ਪੁਰਾਣੀ ਖਾਨਦਾਨੀ ਘੋੜੀ ਆ, ਬਹੁਤ ਜ਼ਿਆਦਾ ਚੰਗੀ, ਤੇ ਅੰਕਲ ਜੀ ਦੇ ਫਾਰਮ ਦੇ ਉੱਤੇ ਹੀ ਇਹ ਬਰੀਡ ਹੋਇਆ। ਉਮਰ ਇਹਦੀ ਤਿੰਨ ਸਾਲ ਹੋ ਗਈ ਆ ਤੇ ਕੱਦ ਦੋਸਤੋ ਛਿਆਹਠ ਇੰਚ ਕਰ ਗਿਆ। ਕੱਦ ਹਾਲੇ ਹੋਰ ਵੀ ਕਰ ਜਾਣਾ ਇਹਨੇ। ਚੰਗਾ ਬਹੁਤ ਜ਼ਿਆਦਾ ਵਿਸ਼ਾਲ ਖੁੱਲ੍ਹਾ ਬਾਡੀਦਾਰ ਘੋੜਾ ਬਣਨਾ ਇਹਨੇ। ਸੋ ਮੀਟਿੰਗ ਫੀਸ ਇਹਦੀ ਇਕਵੰਜਾ ਹਜ਼ਾਰ ਰੱਖੀ ਗਈ ਆ। ਅੰਕਲ ਸੁਰਜੀਤ ਸਿੰਘ ਜੀ ਬਹਿਬਲ ਦਾ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਮੈਂਸ਼ਨ ਕਰਤਾ, ਕਾਲ ਕਰ ਲਿਓ ਜਿਹਨੇ ਵੀ ਅਲੀਰਾਜ ਘੋੜੇ ਦੀ ਸਟੱਡ ਸਰਵਿਸ ਲੈਣੀ ਹੋਈ ਦੋਸਤੋ। ਧੰਨਵਾਦ ਜੀ।